ਸਰਕਾਰ ਪੰਚਾਇਤੀ ਚੋਣਾਂ ਤਾਂ ਕਰਵਾਉਣ ਜਾ ਰਹੀ ਹੈ, ਪਰ ਉਸ ਦਾ ਪ੍ਰਬੰਧ ਹਜੇ ਤੱਕ ਉਹਨਾਂ ਨੇ ਮੁਕੰਮਲ ਨਹੀਂ ਕੀਤਾ ਅਤੇ ਕਿਸੇ ਨੂੰ ਸੈਕਟਰੀ ਨਹੀਂ ਲੱਭ ਰਿਹਾ, ਕਿਸੇ ਨੂੰ ਐਨ ਓ ਸੀ ਨਹੀਂ ਮਿਲ ਰਹੀ, ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਮਿਲ ਰਿਹਾ, ਕੋਈ ਕਿਸੇ ਕੰਮ ਲਈ ਬੈਠਾ, ਕੋਈ ਕਿਵੇਂ ਖੱਜਲ ਖੁਆਰ ਹੋ ਰਿਹਾ। ਜਿਨ੍ਹਾਂ ਨੇ ਪੰਚੀਆਂ ਸਰਪੰਚੀਆਂ ਲੜ ਰਹੇ ਨੇ, ਉਹ ਬਿਨਾਂ ਐਨ ਓ ਸੀ ਤੋਂ ਕੀ ਕਰਨਗੇ? ਅਤੇ ਲੋਕਾਂ ਦੀ ਖੱਜਲ ਖੁਆਰੀ ਸਰਕਾਰ ਕਰਨੀ ਬੰਦ ਕਰੇ, ਕਿਉਂਕਿ ਸਰਕਾਰ ਦੀ ਸ਼ਹਿ ਉੱਤੇ ਹੀ ਜਿਹੜੇ ਸੈਕਟਰੀ ਨੇ ਉਹ ਆਪਣੀਆਂ ਕੁਰਸੀਆਂ ਤੋਂ ਗਾਇਬ ਹੋਏ ਵੇ ਨੇ। ਮੰਤਰੀ ਔਜਲਾ ਵੱਲੋਂ ਇਹ ਦੂਸ਼ਣ ਲਾਏ ਗਏ ਨੇ ਕਿ ਸਾਨੂੰ ਐਨ ਓ ਸੀ ਨਹੀਂ ਮਿਲ ਰਿਹਾ। ਜਿਹੜੇ ਸਾਡੀ ਪਾਰਟੀ ਦੇ ਪੰਚ ਸਰਪੰਚ ਨੇ, ਜਿਨ੍ਹਾਂ ਨੇ ਸਰਪੰਚੀਆਂ ਲੜਨੀਆਂ, ਉਹਨਾਂ ਨੂੰ ਤਾਂ ਕਾਗਜ਼ ਭਰਨ ਨਹੀਂ ਦੇ ਰਹੀ ਸਰਕਾਰ। ਉਹਨਾਂ ਨੇ ਕਿਹਾ ਕਿ ਸਰਕਾਰ ਦੀ ਸ਼ਹਿ ਉੱਤੇ ਹੀ ਸਾਰਾ ਕੁਝ ਹੋ ਰਿਹਾ, ਤਾਂ ਜੋ ਸਰਕਾਰ ਦੇ ਪੱਖ ਦੀ ਪੰਚਾਇਤਾਂ ਬਣਨ। ਕੀ ਕਿਹਾ ਮੰਤਰੀ ਔਜਲਾ ਨੇ, ਆਓ ਤੁਹਾਨੂੰ ਦਿਖਾਉਂਦੇ ਹਾਂ।
ਰਹੀ ਹੈ, ਉਹਦੀ ਜ਼ਿੰਮੇਵਾਰੀ ਸਭ ਤੋਂ ਵੱਡੀ, ਨੋ ਡਾਊਟ ਕਿ ਸਾਰੇ ਇਲੈਕਸ਼ਨ ਕਮਿਸ਼ਨ ਦੀ, ਪਰ ਜਿੰਨੇ ਥੱਲੇ ਐਨਓਸੀ ਦੇਣੀ ਉਹਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਉੱਥੇ ਮੌਜੂਦ ਹੋਵੇ, ਪਰ ਆਪਾਂ ਉੱਥੇ ਮੌਜੂਦ ਹੀ ਨਹੀਂ ਹੈਗੇ। ਕਿਵੇਂ ਬਣੂਗਾ ਇਹ? ਮਤਲਬ ਕਿਵੇਂ ਲੋਕਤੰਤਰ ਆਪਾਂ ਬਹਾਲ ਕਰਾਂਗੇ?
ਕੋਈ ਨਹੀਂ ਭਾਜੀ, ਆਪਾਂ ਬੁਲਾ ਕੇ।
ਭੈਣ ਜੀ, ਆਪਾਂ ਬੁਲਾ ਲਾਂਗੇ, ਗੱਲ ਵੱਖਰੀ, ਮੈਂ ਨਹੀਂ ਕਹਿ ਰਿਹਾ ਕਿ ਤੁਸੀਂ ਨਹੀਂ ਬੁਲਾਓਗੇ, ਪਰ ਮੈਨੂੰ ਇੱਕ ਗੱਲ ਦੱਸੋ ਨਾ ਕਿ ਜੀ ਤੁਸੀਂ ਦਸ ਵਜੇ ਜਦੋਂ ਅੱਜ ਚੋਣ ਕਮੇ ਇਲੈਕਸ਼ਨਾਂ ਅਨਾਉਂਸ ਹੋਈਆਂ ਨੇ, ਪਤਾ ਤੁਹਾਨੂੰ ਕਿ ਦੋ ਦਿਨ ਕਿੰਨਾ ਆਪਣੇ ਮੇਰਾ ਨੌ ਸੌ ਗਿਆਰਾਂ ਬਾਰਾਂ ਸੌ ਪੰਚਾਇਤ ਹੋਣੀ ਹੈ ਇੱਥੇ ਕਰੀਬ, ਤੇ ਕੋਈ ਤੁਹਾਡੇ ਕੋਲ ਤਾਂ ਢਾਈ ਤਿੰਨ ਸੌ ਪੰਚਾਇਤ ਹੋਣੀ ਆ ਇਸ ਬਲਾਕ 'ਚ ਵੀ।
ਹਾਂਜੀ।
ਆਪਾਂ ਉਹਦੇ ਵਿੱਚ ਘੱਟੋ ਘੱਟ ਬੰਦਾ ਸੀਟ ਤੇ ਤੇ ਬਵੇ ਆ ਕੇ। ਆ ਪੌਣਾ ਇੱਕ ਹੋ ਗਿਆ, ਪਰ ਇਹ ਦੇਖ ਲਓ ਉੱਪਰ ਟਾਈਮ ਕੀ ਹੈ, ਪੌਣਾ ਇੱਕ ਉਹਦੇ ਦੇਖੋ, ਪੌਣੇ ਇੱਕ ਵਜੇ ਤੱਕ।
ਬਾਹਰ ਤੇ ਭਾਜੀ ਮੇਲਾ ਲੱਗਾ, ਲੋਕੀ ਤੇ ਪਰੌਂਠੀਆਂ ਪਰ ਸਰਾਣੇ ਬੰਨ ਕੇ ਬੈਠੇ ਆ। ਕੱਲ ਵੀ ਸਾਰੀ ਦਿਹਾੜੀ ਇੱਥੇ ਖੱਜਲ ਹੁੰਦੇ ਰਹੇ, ਅੱਜ ਵੀ
ਦੋ ਵਜੇ ਤੱਕ ਇਹਨਾਂ ਮੁੜ ਕੇ ਲੰਚ ਹੋਏ ਨਾ ਤੇ ਮੁੜ ਕੇ
ਇੱਕ ਇੱਕ ਮਿੰਟ,
ਹੁੰਦੇ ਆ।
ਅਸੀਂ ਫਾਰਮ ਕਿੱਥੇ ਦੇਣੇ ਭਰਨੇ ਆ?
ਇਹ ਇਹਨਾਂ ਨੂੰ ਇਹਨਾਂ ਨੂੰ ਇਲੈਕਸ਼ਨ ਕਮਿਸ਼ਨ ਨੇ ਡਿਊਟੀ ਦਿੱਤੀ, ਇਹਨਾਂ ਨੂੰ ਤਨਖਾਹ ਕਿਸ ਕੰਮ ਦੀ ਹੈ ਕਿ ਤੁਸੀਂ ਆਪਣੀ ਮਰਜ਼ੀਆਂ ਕਰੋ, ਇਹਨਾਂ ਨੂੰ ਪਰੇਸ਼ਾਨ ਕਰੋ?
ਆਈਡੀ
ਇਹ ਤਾਂ ਕੋਈ ਤਰੀਕਾ ਨਹੀਂਗਾ। ਅਸੀਂ ਬਾਹਰ ਬਹਿਣ ਲੱਗਾ, ਮੈਂ ਉਹਨੂੰ ਪੁੱਛੋ ਸੈਕਟਰੀ ਕਿੱਥੇ, ਮੈਂ ਬਾਹਰ ਬਹਿਣ ਲੱਗਾ ਤੁਹਾਡੇ।
ਮੋਂਗਾ ਹੀ ਆਈਡੀ ਸਾਈਡ ਤੇ।
ਬੁਲਾ ਲੈਂਦੇ ਸਰ।
ਫਿਰ ਇਹਨੂੰ ਸਰਕਾਰ ਦਾ
ਆਹ
ਸੈਕਟਰੀ ਨੂੰ ਬੁਲਾਓ, ਐਸਡੀਐਮ ਨੂੰ
ਦਬਾਅ ਹੋਊਗਾ।
ਲੇਡੀਜ਼ ਆਈਆਂ ਜੀ,
ਮੋਂਗਾ ਸਾਹਿਬ, ਮਾਈਕ ਥੋੜਾ ਪਿੱਛੇ ਕਰੋ।
ਵੀ ਬੁਲਾਓ,
ਇਹਨੂੰ ਸਰਕਾਰ ਦਾ ਦਬਾਅ ਹੋਊ ਫਿਰ ਜਿਹੜਾ ਇਹ ਆਉਣ ਨਹੀਂ ਡਿਆ।
ਆਹ ਲੇਡੀਜ਼ ਆਈਆਂ, ਬੱਚੇ ਲੈ ਕੇ ਆਈਆਂ, ਲੇਡੀਜ਼ ਆਈਆਂ ਮਾਂ।
ਐਸਡੀਐਮ ਨੂੰ ਵੀ ਬੁਲਾਓ ਤੇ ਸੈਕਟਰੀ ਨੂੰ ਬੁਲਾਓ। ਐਸਡੀਐਮ ਜ਼ਿੰਮੇਵਾਰ ਨੇ। ਐਸਡੀਐਮ ਕੌਣ ਨੇ ਤੁਹਾਡੇ? ਹਾਂਜੀ, ਹਰਕਵਲ ਜੀ। ਉਹਨਾਂ ਨੂੰ ਕਹੋ ਜੀ ਇੱਥੇ ਬੈਠੇ ਅਸੀਂ, ਮੈਂ ਉਹਨਾਂ ਚ ਉੱਠਣਾ ਨਹੀਂ, ਇੱਥੇ ਬੈਠਾ ਬਾਹਰ, ਤੁਸੀਂ ਬੁਲਾਓ।
ਸੈਕਟਰੀ ਕੋਈ ਵੀ ਹਾਜ਼ਰ ਨਹੀਂ ਹੈ ਜੀ, ਦੋ ਤਿੰਨ ਸੈਕਟਰੀ ਹੈ, ਕੋਈ ਵੀ ਹਾਜ਼ਰ ਨਹੀਂ।
ਹਾਂ ਸਰ, ਸਾਡੀਆਂ ਦੋ ਵਾਰਡਾਂ ਹੀ ਉੱਠ ਗਈਆਂ। ਸਾਨੂੰ ਤਿੰਨ ਦਿਨ ਹੋ ਗਏ ਜੇ ਇੱਥੇ ਤੁਰੇ ਫਿਰਦਿਆਂ ਨੂੰ, ਅਜੇ ਤੱਕ ਅਸੀਂ
ਮੈਡਮ
ਭੈਣ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਿਹੜੇ ਕਾਗਜ਼ ਨਹੀਂ ਮਿਲੇ।
ਸਰ, ਪਰਸੋਂ ਜੇ ਵੋਟਾਂ ਬਣਾਉਣ ਆਏ ਤੇ ਇਹਨਾਂ ਆਖਿਆ ਵੋਟਾਂ ਨਹੀਂ ਬਣਦੇ, ਉੱਪਰ ਬਤਾਲੀ ਵੋਟਾਂ ਹੋਣ ਨਵੀਆਂ ਬਣੀਆਂ ਅੱਜ ਦੀ ਲਿਸਟ 'ਚ। ਉਹ ਵੇਖੋ, ਸਰਪੰਚ ਸਾਹਿਬ ਰਣਜੀਤ ਵਿਹਾਰ ਦੇ ਖਲੋਤੇ ਆ।
ਸਰ, ਨਵੀਆਂ ਕੁਛ ਨਹੀਂ ਬਣੀਆਂ, ਜਿਹੜੇ ਆਪਾਂ ਨੂੰ
ਹਾਂ, ਬੁਲਾਓ ਇਹਨੂੰ ਸਰਪੰਚ ਨੂੰ ਰਣਜੀਤ ਵਿਹਾਰ ਦੇ ਨੂੰ।
ਮਾਰਕ ਹੋ ਕੇ ਆਏ।
ਰਹੀ ਹੈ, ਉਹਦੀ ਜ਼ਿੰਮੇਵਾਰੀ ਸਭ ਤੋਂ ਵੱਡੀ, ਨੋ ਡਾਊਟ ਕਿ ਸਾਰੇ ਇਲੈਕਸ਼ਨ ਕਮਿਸ਼ਨ ਦੀ, ਪਰ ਜਿੰਨੇ ਥੱਲੇ ਐਨਓਸੀ ਦੇਣੀ ਉਹਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਉੱਥੇ ਮੌਜੂਦ ਹੋਵੇ, ਪਰ ਆਪਾਂ ਉੱਥੇ ਮੌਜੂਦ ਹੀ ਨਹੀਂ ਹੈਗੇ। ਕਿਵੇਂ ਬਣੂਗਾ ਇਹ? ਮਤਲਬ ਕਿਵੇਂ ਲੋਕਤੰਤਰ ਆਪਾਂ ਬਹਾਲ ਕਰਾਂਗੇ?
ਕੋਈ ਨਹੀਂ ਭਾਜੀ, ਆਪਾਂ ਬੁਲਾ ਕੇ।
ਭੈਣ ਜੀ, ਆਪਾਂ ਬੁਲਾ ਲਾਂਗੇ, ਗੱਲ ਵੱਖਰੀ, ਮੈਂ ਨਹੀਂ ਕਹਿ ਰਿਹਾ ਕਿ ਤੁਸੀਂ ਨਹੀਂ ਬੁਲਾਓਗੇ, ਪਰ ਮੈਨੂੰ ਇੱਕ ਗੱਲ ਦੱਸੋ ਨਾ ਕਿ ਜੀ ਤੁਸੀਂ ਦਸ ਵਜੇ ਜਦੋਂ ਅੱਜ ਚੋਣ ਕਮੇ ਇਲੈਕਸ਼ਨਾਂ ਅਨਾਉਂਸ ਹੋਈਆਂ ਨੇ, ਪਤਾ ਤੁਹਾਨੂੰ ਕਿ ਦੋ ਦਿਨ ਕਿੰਨਾ ਆਪਣੇ ਮੇਰਾ ਨੌ ਸੌ ਗਿਆਰਾਂ ਬਾਰਾਂ ਸੌ ਪੰਚਾਇਤ ਹੋਣੀ ਹੈ ਇੱਥੇ ਕਰੀਬ, ਤੇ ਕੋਈ ਤੁਹਾਡੇ ਕੋਲ ਤਾਂ ਢਾਈ ਤਿੰਨ ਸੌ ਪੰਚਾਇਤ ਹੋਣੀ ਆ ਇਸ ਬਲਾਕ 'ਚ ਵੀ।
ਹਾਂਜੀ।
ਆਪਾਂ ਉਹਦੇ ਵਿੱਚ ਘੱਟੋ ਘੱਟ ਬੰਦਾ ਸੀਟ ਤੇ ਤੇ ਬਵੇ ਆ ਕੇ। ਆ ਪੌਣਾ ਇੱਕ ਹੋ ਗਿਆ, ਪਰ ਇਹ ਦੇਖ ਲਓ ਉੱਪਰ ਟਾਈਮ ਕੀ ਹੈ, ਪੌਣਾ ਇੱਕ ਦੇ ਦੇਖੋ, ਪੌਣੇ ਇੱਕ ਵਜੇ ਤੱਕ।
ਪਰੌਂਠੀਆਂ ਪਰ ਸਰਾਣੇ ਬੰਨ ਕੇ ਬੈਠੇ ਆ।
ਦੋ ਵਜੇ ਤੱਕ ਇਹਨਾਂ ਮੁੜ ਕੇ ਲੰਚ ਹੋਏ ਨਾ ਤੇ ਮੁੜ ਕੇ ਅਸੀਂ ਫਾਰਮ ਕਿੱਥੇ ਦੇਣੇ ਭਰਨੇ?
ਇਹਨਾਂ ਨੂੰ ਇਹਨਾਂ ਨੂੰ ਇਲੈਕਸ਼ਨ ਕਮਿਸ਼ਨ ਨੇ ਡਿਊਟੀ ਦਿੱਤੀ, ਇਹਨਾਂ ਨੂੰ ਤਨਖਾਹ ਕਿਸ ਕੰਮ ਦੀ ਹੈ ਕਿ ਤੁਸੀਂ ਆਪਣੀ ਮਰਜ਼ੀਆਂ ਕਰੋ, ਇਹਨਾਂ ਨੂੰ ਪਰੇਸ਼ਾਨ ਕਰੋ? ਇਹ ਤਾਂ ਕੋਈ ਤਰੀਕਾ ਨਹੀਂ। ਅਸੀਂ ਬਾਹਰ ਬਹਿਣ ਲੱਗਾ, ਮੈਂ ਉਹਨੂੰ ਪੁੱਛੋ ਸੈਕਟਰੀ ਕਿੱਥੇ, ਮੈਂ ਬਾਹਰ ਬਹਿਣ ਲੱਗਾ ਤੁਹਾਡੇ।
ਮੋਂਗਾ ਜੀ।
ਬੁਲਾ ਲੈਂਦੇ ਸਰ।
ਫਿਰ ਇਹਨੂੰ ਸਰਕਾਰ ਦਾ ਦਬਾਅ ਹੋਊਗਾ।
ਮੋਂਗਾ ਸਾਹਿਬ, ਮਾਈਕ ਥੋੜਾ ਪਿੱਛੇ ਕਰੋ।
ਇਹਨੂੰ ਸਰਕਾਰ ਦਾ ਦਬਾਅ ਹੋਊ ਫਿਰ ਜਿਹੜਾ
ਬੱਚੇ ਲੈ ਕੇ ਆਈਆਂ, ਲੇਡੀਜ਼ ਆਈਆਂ।
ਐਸਡੀਐਮ ਨੂੰ ਵੀ ਬੁਲਾਓ ਤੇ ਸੈਕਟਰੀ ਨੂੰ ਬੁਲਾਓ। ਐਸਡੀਐਮ ਜ਼ਿੰਮੇਵਾਰ ਨੇ। ਐਸਡੀਐਮ ਕੌਣ ਨੇ ਤੁਹਾਡੇ? ਹਾਂਜੀ, ਹਰਕਬਲ ਜੀ। ਉਹਨਾਂ ਨੂੰ ਕਹੋ ਜੀ ਇੱਥੇ ਬੈਠੇ ਅਸੀਂ, ਮੈਂ ਉਹਨਾਂ ਚ ਉੱਠਣਾ ਨਹੀਂ, ਇੱਥੇ ਬੈਠਾ ਬਾਹਰ, ਤੁਸੀਂ ਬੁਲਾਓ।
ਸੈਕਟਰੀ ਕੋਈ ਵੀ ਹਾਜ਼ਰ ਨਹੀਂ ਹੈ ਜੀ। ਦੋ ਤਿੰਨ ਸੈਕਟਰੀ ਹੈ, ਕੋਈ ਵੀ ਹਾਜ਼ਰ ਨਹੀਂ।
ਹਾਂ ਸਰ, ਸਾਡੀਆਂ ਦੋ ਵਾਰਡਾਂ ਹੀ ਉੱਠ ਗਈਆਂ। ਸਾਨੂੰ ਤਿੰਨ ਦਿਨ ਹੋ ਗਏ ਜੀ ਇੱਥੇ ਤੁਰੇ ਫਿਰਦਿਆਂ ਨੂੰ, ਅਜੇ ਤੱਕ
ਮੈਡਮ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਾਗਜ਼
ਸਰ, ਪਰਸੋਂ ਜੇ ਵੋਟਾਂ ਬਣਾਉਣ ਆਏ ਤੇ ਇਹਨਾਂ ਆਖਿਆ ਵੋਟਾਂ ਨਹੀਂ ਬਣਦੇ, ਉੱਪਰ ਬਤਾਲੀ ਵੋਟਾਂ ਹੋਣ ਨਵੀਆਂ ਬਣੀਆਂ ਅੱਜ ਦੀ ਲਿਸਟ 'ਚ। ਉਹ ਵੇਖੋ, ਸਰਪੰਚ ਸਾਹਿਬ ਰਣਜੀਤ ਵਿਹਾਰ ਦੇ ਖਲੋਤੇ ਆ।
ਸਰ, ਨਵੀਆਂ ਕੁਛ ਨਹੀਂ ਬਣੀਆਂ, ਜਿਵੇਂ ਆਪਾਂ ਨੂੰ
ਹਾਂ, ਬੁਲਾਓ ਇਹਨੂੰ ਸਰਪੰਚ ਨੂੰ ਰਣਜੀਤ ਵਿਹਾਰ ਦੇ ਨੂੰ।
ਮਾਰਕ ਹੋ ਕੇ ਆਏ।